ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਚੂਸਲੇਵੜ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਅੰਗਰੇਜ਼ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਦੋ ਗਾਵਾਂ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ, ਤੇ ਦੋਵੇਂ ਗਾਵਾਂ ਦੋਸਤੋ ਬਿਲਕੁਲ ਤਾਜ਼ੀਆਂ ਸੂਈਆਂ ਹੋਣਗੀਆਂ ਜੀ। ਇਹਨਾਂ ਪਸ਼ੂਆਂ ਦੀ ਡਿਟੇਲ ਸਾਰੀ ਵੀਰ ਦੇ ਕੋਲੋਂ ਪੁੱਛ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਬਾਈ ਠੀਕ ਠਾਕ ਹੋ?
ਠੀਕ ਠਾਕ, ਵਧੀਆ ਭਾਈ।
ਚੱਲੀ ਜਾਂਦਾ ਕੰਮ ਕਾਰ ਵਧੀਆ?
ਹਾਂਜੀ, ਵਧੀਆ ਚੱਲੀ ਜਾਂਦੇ।
ਐਡਰੈਸ ਬੋਲ ਦੀਂ ਵੀਰ ਆਪਣਾ।
ਐਡਰੈਸ ਵੀ ਜੀ ਪਿੰਡ ਚੂਸਲੇਵੜ, ਤੇ ਵੈਸੇ ਆਪਣਾ ਪੱਟੀ ਮੋੜ ਜਿਹੜਾ ਚੌਂਕ ਆ ਨਾ ਜੀ, ਉਸ ਤੋਂ ਘਰਿਆਲੇ ਵਾਲੀ ਸੜਕ ਤੇ ਪੱਟੀ ਮੋੜ ਤੋਂ ਕਿਲੋਮੀਟਰ ਅੱਗੇ ਆਪਣਾ ਘਰ ਆ ਮੇਨ ਰੋਡ ਤੇ।
ਹਾਂਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਜੋ ਮੋੜ ਤੋਂ ਤੁਰੀਏ ਤੇ ਕਿਲੋਮੀਟਰ ਅੱਗੇ ਆਉਣਾ।
ਬਾਈਕਾਂ ਚੂਸਲੇਵੜ ਪਿੰਡ ਦੀ ਪੈਂਦੇ।
ਬਾਈ ਚੂਸਲੇਵੜ ਦੀਆਂ। ਹਾਂਜੀ,
ਠੀਕ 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 ਹੈ ਜੀ। ਤੇ ਆਪਣਾ ਤਹਿਸੀਲ ਪੱਟੀ ਹੈ, ਜ਼ਿਲ੍ਹਾ ਤਰਨਤਾਰਨ। ਹਾਂ ਹਾਂ,
ਤਹਿਸੀਲ ਪੱਟੀ, ਨਾਂ ਅੰਗਰੇਜ਼ ਸਿੰਘ ਆ। ਹਾਂਜੀ, ਤੇ ਮੋਬਾਈਲ ਨੰਬਰ ਪੰਝੱਤਰ ਜ਼ੀਰੋ ਉਨਾਨਵੇਂ ਚੌਵੀ ਜ਼ੀਰੋ ਜ਼ੀਰੋ ਛੇ।
ਠੀਕ ਹੈ ਜੀ।
ਹਾਂਜੀ ਹਾਂਜੀ, ਤਾਜ਼ੀਆਂ ਸੂਈਆਂ।
ਦੋ ਗਾਵਾਂ ਅੱਜ ਆਪਣੇ ਕੋਲ? ਠੀਕ ਹੈ, ਦੋਵੇਂ ਤਾਜ਼ੀਆਂ ਸੂਈਆਂ ਨੇ। ਸ਼ੁਰੂ ਕਰ ਲਈ ਆਪਾਂ ਇਸ ਗਾਂ ਤੋਂ। ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ, ਇਹ ਗਾਂ ਕਿੰਨਵਾਂ ਸੂਆ ਸੂਈ?
ਇਹ ਪਹਿਲਣ ਆ ਜੀ, ਤੇ ਕੋਈ ਚੌਥਾ ਕੁ ਦਿਨ ਲਾਓ ਅੱਜ ਸੂਈ ਨੂੰ, ਤੇ ਬੌਲਾ ਇਹਦੇ ਥੱਲੇ ਲਾ ਲਓ, ਦੁੱਧ ਲਾ ਲਓ ਵੀ ਸੋਲਾਂ ਸਤਾਰਾਂ ਦੇ ਕਰੀਬ ਆ।
ਅੱਛਾ ਜੀ, ਅੱਛਾ ਜੀ। ਹੂੰ ਸੋਲਾਂ ਸਤਾਰਾਂ ਕਿਲੋ ਜਿਹੜਾ ਚੋਣ ਦੀ।
ਸੋਲਾਂ, ਹਾਂਜੀ, ਪੰਦਰਾਂ ਤੋਂ ਬਾਹਰ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਜਿਹੜਾ ਪੱਕਾ ਕਹਿਣ ਨੂੰ ਤਾਂ ਚਲੋ ਚਰਾਜੀ ਵੈਰ ਜਿੰਨਾ ਮਰਜ਼ੀ ਚਲੋ ਕਹਿ ਦਈਏ, ਤੇ ਇੰਨਾ ਕੁ ਹੈਗਾ ਦੁੱਧ ਵੀਹ ਦਾ ਤਾਂ ਅਠਾਰਾਂ ਸਤਾਰਾਂ ਤੇ ਨਾਰਮਲ ਹੀ ਬਣਦਾ, ਅਠਾਰਾਂ ਕਿਲੋ ਦੇ ਕਰੀਬ ਇਹਦਾ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਉਹ ਜਾਨ ਵਾਲੀ ਹੈ।
ਤੇ ਇਹਨੇ ਬੱਚਾ ਦਿੱਤਾ?
ਹਾਂਜੀ, ਬੱਚਾ ਬੱਚਾ ਜੀ।
ਬੱਚਾ ਦਾ ਕੀ?
ਹਾਂਜੀ, ਆ ਬੈਠਾ।
ਆ ਬੱਚਾ ਆ ਦੋਸਤੋ, ਬੱਚਾ ਦਾ ਵੱਛਾ ਜੇ ਬੈਠਾ, ਕਰ ਲਓ ਚੈੱਕ।
ਹਾਂਜੀ,
ਬੱਚੇ ਦੋਵੇਂ ਦੋਵੇਂ ਗਾਵਾਂ ਦੇ ਮਗਰ ਦੋਸਤੋ ਬੱਚੇ ਹੀ ਹੈ, ਦੋਵੇਂ ਬੱਚੇ ਆ ਅਰਮਾਨ ਨਾਲ ਬੈਠੇ ਜੀ ਦੁੱਧ ਪੀ ਕੇ। ਤੇ ਸੂਆ ਵੀਰ ਪਹਿਲਾਂ ਅਸੀਂ ਦੰਦਾਂ ਤੋਂ ਚੈੱਕ ਕੀਤੀ ਕਿਵੇਂ?
ਦੰਦਾਂ ਛਿੱਗੀ ਨਹੀਂ।
ਛਿੱਗੀ ਹੈ, ਤੋਰ ਗਈ ਜੀ।
ਹਾਂਜੀ ਹਾਂਜੀ,
ਲਓ ਜੀ ਦੋਸਤੋ, ਚੈੱਕ ਕਰ ਲਓ, ਪਹਿਲਾ ਸੂਆ ਗਾਂ ਸੂਈ ਹੈ, ਸੂਈ ਨੂੰ ਕੋਈ ਚਾਰ ਕੁ ਦਿਨ ਦਾ ਟਾਈਮ ਹੋਗਾ। ਹਵਾਨੇ ਦੀ ਧੱਕ ਥੋੜੀ ਜੀ ਗਾਂ ਰੱਖਦੀ ਹੈ।
ਹਾਂ, ਗਾੜ ਨੂੰ ਰੱਖਦੀ ਆ ਤਾਂ ਦੁੱਧ ਦੁੱਧ ਵੱਲੋਂ ਚਵਾਈ ਮੈਂ ਨਾ
ਹਾਂਜੀ ਹਾਂਜੀ। ਦੁੱਧ ਵੀਰ ਕਹਿੰਦਾ ਵੀ ਪੰਦਰਾਂ ਤੋਂ ਪਲੱਸ ਹੁਣ ਜਿਹੜਾ ਬੋਲਾ ਹੋਊਗਾ ਮੌਕੇ ਤੇ ਜਿਹੜਾ ਤਿਆਰ ਆ। ਬਾਕੀ ਪਸ਼ੂ ਸੂਏ ਸਵਾਏ ਆ ਦੋਵੇਂ, ਕੋਈ ਵੀਰ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਵੀ ਕਰ ਸਕਦਾ। ਤੋਰ ਕੇ ਦੋਸਤੋ ਗਾਂ ਤੁਹਾਨੂੰ ਦਿਖਾ ਦਿੰਦੇ ਆ।
ਤੂੰ ਆ ਤਾਰਾ ਘੋੜੀ ਵਾਂਗੂ ਭਾਈ ਦੀ ਤੇਰੀ।
ਲਓ ਜੀ, ਚੈੱਕ ਕਰ ਲਓ ਕੱਦ ਕਾਠ ਦੋਸਤੋ ਗਾਂ ਦਾ ਪੂਰਾ ਵਧੀਆ, ਫੁੱਲ ਹੈਵੀ ਬੋਡੀ weight। ਲਓ ਜੀ, ਕਰੋ ਚੈੱਕ।
ਲੈ ਆ ਵੀਰ ਮੋੜ। ਆ ਲਓ ਜੀ, ਕਰੋ ਜੀ ਚੈੱਕ।
ਬੱਚੇ ਦੀ ਕਾਹਲ ਕਰਦੀ ਨਾ
ਹਾਂਜੀ ਹਾਂਜੀ ਹਾਂਜੀ
ਤਾਂ। ਇਹ ਐਚ ਐਫ ਜਰਸੀ ਦਾ ਕਰਾਓ ਸੀ ਆ।
ਠੀਕ ਹੈ ਜੀ।
ਹਾਂਜੀ।
ਕੱਦ ਕਾਠ ਦੋਸਤੋ ਗਾਂ ਦਾ ਤੁਸੀਂ ਚੈੱਕ ਕਰ ਸਕਦੇ ਹੋ।
ਹੂੰ
ਅਡਰ ਕੁਆਲਿਟੀ ਦੋਸਤੋ ਦੋਵਾਂ ਸਾਈਡਾਂ ਤੁਹਾਨੂੰ ਵਿਖਾ ਦਿੰਦਾ ਕਰੀ। ਆ ਲਓ ਜੀ, ਕਰੋ ਚੈੱਕ। ਇਹ ਉਲਟ ਬਹਿਣੀ ਵਾਲੇ ਪਾਸੋਂ ਤੁਹਾਨੂੰ ਵਿਖਾਈਏ, ਬੈਕ ਸਾਈਡ ਤੋਂ ਵਿਖਾਣਾ। ਧਾਰਾਂ ਧੂਰਾਂ ਵੀਰ ਚਾਰੇ ਥਾਂ ਦੇ ਬਰਾਬਰ ਆਉਂਦੀਆਂ?
ਐਨ ਬਰਾਬਰ ਜੀ, ਫੁੱਲ ਗਰੰਟੀ, ਧਾਰਾਂ ਦੀ ਫੁੱਲ ਗਰੰਟੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਕੋਈ ਵੱਧ ਘੱਟ ਨਾ ਹੋਊ।
ਲਓ ਜੀ ਦੋਸਤੋ, ਬਹਿਣੀ ਵਾਲੇ ਪਾਸੋਂ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ।
ਧੱਕ ਗਾਂ ਨੂੰ ਰੱਖਦੀ, ਉਹ ਲੇਵਾ ਚੌੜਾ, ਤੋਰਾ ਤਾਰਾ ਚੰਗਾ ਵੈਡ ਜਾਨ ਚ।
ਹਾਂਜੀ ਹਾਂਜੀ, ਠੀਕ ਹੈ ਜੀ। ਬੱਚਾ ਦੋਸਤੋ ਇਹਦੇ ਮਗਰ ਵੱਛਾ ਜੇ ਤੇ ਵੀਰ ਮੁੱਲ ਦਾ?
ਹਾਂਜੀ, ਮੁੱਲ ਇਹਦਾ ਭਾਜੀ ਸੱਠ ਹਜ਼ਾਰ ਰੁਪਈਆ ਕਰਦੇ ਜੀ, ਤੇ ਜਿਹੜਾ ਦੇ ਲੈ ਉਹ ਅਠਵੰਜਾ।
ਹਾਂਜੀ, ਅਠਵੰਜਾ ਹੈ ਕਿ ਜੈਸ ਕੋਈ ਹੋਰ ਅਠਵੰਜਾ ਚ?
ਅਠਵੰਜਾ, ਹਾਂਜੀ। ਜੇ ਕੋਈ ਦੂਰ ਦਾ ਵੀਰ ਕਰੂ ਤੇ ਮਾਨ ਕਰ ਦਾਂਗੇ।
ਅੱਛਾ ਜੀ,
ਬਾਕੀ ਵੇਖੋ ਰੇਟ ਹੀ ਆਪਾਂ ਕੀ ਕੀਤਾ ਪਹਿਲਣ ਵੈੜ।
ਠੀਕ ਹੈ ਜੀ,
ਹਾਂਜੀ, ਤੇ ਕਰਾਂਗੇ ਜ਼ਰੂਰ ਮਾਨ, ਪਰ ਬਹੁਤਾ ਥੱਲੇ ਨਾ ਜਾਣ ਵੀਰ, ਕਈ ਵੀਰ ਬਹੁਤਾ ਥੱਲੇ ਚੱਲ ਜਾਂਦੇ ਆ, ਗੁੱਸਾ ਨਾ ਕਰਨ ਵੀਰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਚਲੋ ਉਹਨੇ ਆਪ ਦਾ ਰੇਟ ਲਾਉਣਾ ਗਾਹਕਾਂ ਨੇ, ਪਰ ਹਾਂਜੀ, ਤੇ ਜਿੱਥੇ ਤੱਕ ਤੇ
ਹਾਂਜੀ ਹਾਂਜੀ। ਲਓ ਜੀ ਦੋਸਤੋ, ਸੱਠ ਹਜ਼ਾਰ ਰੁਪਿਆ ਡਿਮਾਂਡ ਰੱਖੀ ਹੈ ਤੇ ਅਠਵੰਜਾ ਹਜ਼ਾਰ ਰੁਪਏ ਦੇ ਵਿੱਚ ਵੀਰ ਕਹਿੰਦਾ ਜਿਹੜਾ ਕੋਈ ਵੀਰ ਭਰਾ ਖਰੀਦਣਾ ਕੋਲ ਮੌਕੇ ਤੇ ਮਾਣ ਤਾਣ ਜ਼ਰੂਰ ਹੋਊਗਾ।
ਰਾਜੀ ਸੰਭੀ ਵੇਖੋ ਕਿੱਡੀ ਹੈ, ਕਿੱਡੀ ਬਣੀ।
ਹਾਂਜੀ ਹਾਂਜੀ। ਮੁੱਲ ਵੀਡੀਓ ਵਾਲੇ ਫਿਕਸ ਹੁੰਦੇ ਤੇ ਇਹਦੇ ਨਾਲ ਜਿਹੜੀ ਬੱਧੀ ਜਰਸੀ ਵੀ ਦੱਸੀ, ਇਹਦੀ ਡਿਟੇਲ ਦੱਸੀਏ।
ਇਹ ਵੀਰ ਜੀ ਦੂਜਾ ਸੂਆ ਸੂਈ ਜੇ, ਤੇ ਤੀਜਾ ਦੇ ਅੱਜ ਇਹਨੂੰ ਤੀਜਾ, ਪਰਸੋਂ ਸ਼ਾਮੀ ਸੂਈ ਜੇ।
ਹਾਂਜੀ, ਤੀਜਾ ਦਿਨ ਹੈ ਅਜੇ, ਬੋਲੇ ਜੀ ਹੈ। ਇਹਦੇ ਮਗਰ ਵੱਛਾ ਹੀ ਹੈ।
ਬੱਚਾ ਜੀ।
ਠੀਕ ਹੈ ਜੀ।
ਹਾਂਜੀ, ਬੋਲੇ ਉਹ ਅੱਜ ਵਿਹਲੀ ਕਰਾਂਗੇ।
ਤੇ ਕਿੰਨਾ ਕੁ ਬੋਲਾ ਚੋਣ ਦੇ ਨੇ? ਅੱਛਾ ਜੀ।
ਹਾਂਜੀ,
ਤਕਰੀਬਨ ਕੋਈ ਕਿੰਨਾ ਕੁ ਅੰਦਾਜ਼ਾ ਕੋਈ ਚੋਇਆ ਜੀ?
ਤਕਰੀਬਨ ਕੋਈ ਬਾਰਾਂ ਤੇਰਾਂ ਕਿਲੋ ਲਾ ਲਓ, ਚੌਦਾਂ ਬਾਰਾਂ ਤੋਂ ਤਾਂ ਮੈਂ ਇੰਨਾ ਕੁ ਲਾਓ ਅੰਦਾਜ਼ਾ।
ਬਾਰਾਂ ਤੋਂ ਪਲੱਸ ਹੀ ਹੈ ਜਿਹੜਾ ਹੈ ਨਾ ਮੌਕੇ ਤੇ।
ਹਾਂਜੀ, ਪੰਦਰਾਂ ਪਲੱਸ ਦੇ ਕਰੀਬ ਦੁੱਧ ਚਵਾਊਗੀ, ਕੋਈ ਅਠਾਰਾਂ ਸਤਾਰਾਂ ਵੀਹ ਕਿਲੋ ਨਹੀਂ ਕਹਿੰਦੇ।
ਅੱਛਾ ਜੀ, ਪੰਦਰਾਂ ਸੋਲਾਂ ਦੀ ਉਮੀਦ ਰੱਖਦੇ ਆ ਨਾ।
ਤੇ ਜਰਸੀਆਂ ਹਿਸਾਬ ਨਾਲ ਵੇਖ ਲਓ। ਹਾਂਜੀ, ਜਰਸੀਆਂ ਹਿਸਾਬ ਨਾਲ ਕੱਦ ਵੀ ਚੰਗਾ ਤੇ ਵਜਨ।
ਹਾਂਜੀ ਹਾਂਜੀ। ਲਓ ਦੋਸਤੋ, ਪੰਦਰਾਂ ਸੋਲਾਂ ਅਠਾਰਾਂ ਕੁ ਲੀਟਰ ਦੀ ਵੀਰ ਉਮੀਦ ਰੱਖਦਾ ਵਾ।
ਹਾਂਜੀ, ਪੰਦਰਾਂ ਅਠਾਰਾਂ ਲੀਟਰ ਦੁੱਧ ਤੇ ਨਾਰਮਲ ਦੇਣਾ ਚਾਹੀਦਾ ਇਹਨੂੰ।
ਹਾਂਜੀ ਹਾਂਜੀ। ਬਾਕੀ ਬਾਰਾਂ ਕੁ ਲੀਟਰ ਜਿਹੜਾ ਹੁਣ ਬੋਲਾ ਜਿਹੜਾ ਤਿਆਰ ਆ।
ਹਾਂਜੀ,
ਬੱਚਾ ਦੋਸਤੋ ਸੱਜਰ ਸੂਈ ਕਰਕੇ ਬੱਚੇ ਦਾ ਕਰਦੀ ਥੋੜਾ ਜਿਹਾ ਜ਼ਿਆਦਾ। ਇਹ ਦੋਸਤੋ ਜਰਸੀ ਦਾ ਕ੍ਰੋਸ ਅੰਗ ਜਿਹਦਾ। ਲਓ ਜੀ, ਇਹਦੀ ਫੇਸ ਕੁਆਲਿਟੀ ਤੁਹਾਨੂੰ ਵਿਖਾ ਦੂੰਗਾ ਜਦੋਂ ਬੱਧੀ ਗਾਂ ਖੁਰਲੀ ਦੇ।
ਕੰਨ ਵੇਖਣ, ਛੋਟਾ ਛੋਟਾ ਕੰਨ।
ਹਾਂਜੀ ਹਾਂਜੀ। ਆ ਲਓ, ਚੈੱਕ ਕਰ ਲਓ ਜੀ।
ਮੈਂ ਨਾ ਦੋਵੇਂ ਤੋਰੇ ਦੀਆਂ ਨਾ ਉਹ ਜਾਨ ਚ।
ਹਾਂਜੀ ਹਾਂਜੀ ਹਾਂਜੀ। ਸੱਜਰ ਸੂਏ ਪਹੂ ਦੋਸਤੋ ਦੋਵੇਂ ਤੇ ਬੱਚੇ ਦਾ ਥੋੜਾ ਜਿਹਾ ਜ਼ਿਆਦਾ ਖਿੱਚ ਕਰਦੇ।
ਹਾਲੇ ਆਹ ਪੱਠਾ ਵੀ ਨਹੀਂ ਚੰਗੀ ਤਰ੍ਹਾਂ ਖਾਂਦੀ, ਪੱਠਾ ਵੀ ਨੀ ਡੰਗਰ ਤਾਇਆ ਸੋਇਆ ਉਹਨਾਂ ਚੁੱਕਦਾ ਨਹੀਂ।
ਠੀਕ ਹੈ ਜੀ। ਲਓ ਦੋਸਤੋ, ਭਾਲ ਥੋੜੀ ਜਿਹੀ ਜ਼ਰੂਰ ਪਈ ਜੇ।
ਆ ਇੱਕ ਸਾਈਡ ਥੋੜੀ ਹੈਗੀ।
ਹਾਂਜੀ ਹਾਂਜੀ। ਤੇ ਬਾਕੀ ਗਾਂ ਦਾ ਕੱਦ ਕਾਠ ਚੈੱਕ ਕਰ ਲਓ। ਧਾਰਾਂ ਧੂਰਾ ਵੀਰ ਬਰਾਬਰ ਆਉਂਦੀਆਂ ਚਾਰੇ ਥਣਾਂ 'ਚ?
ਹਾਂ, ਧਾਰਾਂ ਬਰਾਬਰ ਆਉਂਦੀਆਂ। ਹਾਂਜੀ,
ਠੀਕ ਹੈ ਜੀ।
ਮਾੜੀ ਜਿਹੀ ਭਾਲ ਰੱਖਦੀ ਆ। ਆ ਵੇਖੋ ਖੱਬੀ ਸਾਈਡ, ਹਾਂ, ਜਿੱਧਰ ਬਹਿੰਦਾ ਨਾ ਉਧਰ ਨੂੰ ਹੋ ਜਾਂਦੀ।
ਹਾਂਜੀ ਹਾਂਜੀ। ਉਹ ਫੇਰ ਵੀਰ ਜੀ ਭਾਲ ਹੋ ਜਾਂਦੀ ਨਾ ਪਹੂ ਨੂੰ ਜਦੋਂ ਸੱਜਰ ਸੂਈ ਆਪਾਂ। ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ,
ਤੇ ਅੰਗਰੇਜ਼ ਵੀਰ ਇਹਦਾ ਮੁੱਲ ਕਰਨਾ?
ਇਹਦਾ ਮੁੱਲ ਅੜਤਾਲੀ ਹਜ਼ਾਰ ਰੁਪਈਆ ਕਰਦੇ ਵੀਰ ਜੀ, ਤੇ ਛਿਆਲੀ ਦੀ ਦੇ ਲਿਆ ਕਰਾਂਗੇ ਜੀ, ਛਿਆਲੀ ਦੀ।
ਹਾਂਜੀ। ਛਿਆਲੀ ਜੀ। ਠੀਕ ਹੈ ਜੀ।
ਦੂਰ ਵਾਲਾ ਵੀਰ ਉੱਤੇ ਥੋੜਾ ਜਿਹਾ ਹੋਰ ਮਾਨ ਕਰ ਦਾਂਗੇ, ਆ ਪੰਤਾਲੀ ਕੁ ਤੱਕ ਦੇ ਦਾਂਗੇ।
ਪੰਤਾਲੀ ਹਜ਼ਾਰ ਰੁਪਏ ਹੁੰਦਾ। ਠੀਕ ਹੈ ਜੀ।
ਹਾਂ, ਵੀ ਜ਼ਿਆਦਾ ਨਾ ਵੀਰ ਖਿੱਚ ਕਰੇ ਤਾਂ ਵੀ ਉਦ ਤੱਕ ਨਹੀਂ ਵਾਰਾ ਖਾਂਦਾ।
ਠੀਕ ਹੈ ਜੀ।
ਬਾਕੀ ਆਪਾਂ ਵਹਿੜ ਚੰਗੀ ਹੈ।
ਠੀਕ ਹੈ ਜੀ।
ਹਾਂਜੀ, ਜਵਾਬ ਬੜਾ ਸੋਹਣਾ।
ਲਓ ਦੋਸਤੋ, ਅੜਤਾਲੀ ਹਜ਼ਾਰ ਰੁਪਈਆ ਵੀਰ ਨੇ ਮੁੱਲ ਇਹਦਾ ਡਿਮਾਂਡ ਰੱਖੀ ਹੈ ਤੇ ਪੰਤਾਲੀ ਹਜ਼ਾਰ ਰੁਪਏ ਦੇ ਵਿੱਚ ਵੀਰ ਕਹਿੰਦਾ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਉਹਦਾ ਮੌਕੇ ਤੇ ਮਾਨਦਾਨ ਛੋਟ ਛੱਪਾ ਜ਼ਰੂਰ ਹੋਊਗਾ। ਦੋ ਨਗ ਦੋਸਤੋ ਤੁਹਾਨੂੰ ਦਿਖਾਇਆ, ਦੋਵੇਂ ਗਾਵਾਂ ਬਿਲਕੁਲ ਤਾਜ਼ੀਆਂ ਸੂਈਆਂ। ਇੱਕ ਟਾਈਮ ਦੋ ਟਾਈਮ ਚੋ ਕੇ ਬੇਸ਼ੱਕ ਆਪਣੀ ਤਸੱਲੀ ਦੋਸਤੋ ਜ਼ਰੂਰ ਕਰ ਲਿਆ ਕਰੋ।
ਹਾਂਜੀ, ਨੇੜੇ ਜ਼ਰੂਰ ਆਉਣਾ ਚਾਹੀਦਾ ਪਸ਼ੂ ਦੇ।
ਹਾਂਜੀ ਹਾਂਜੀ।
ਹਾਂਜੀ,
ਐਡਰੈਸ ਦੋਸਤੋ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ। ਪਿੰਡ ਵੀਰ ਦਾ ਹੈਗਾ ਚੂਸਲੇਵੜ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਅੰਗਰੇਜ਼ ਸਿੰਘ ਵੀਰ ਦਾ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦੇ ਆਪਣਾ।
ਪਝੱਤਰ ਜ਼ੀਰੋ ਉਨਾਨਵੇਂ ਚੌਵੀ ਜ਼ੀਰੋ ਜ਼ੀਰੋ ਛੇ।
ਠੀਕ ਹੈ ਜੀ।
ਹਾਂਜੀ ਭਾਈ।
ਪੱਟੀ ਮੋੜ ਤੋਂ ਦੋਸਤੋ ਜਦੋਂ ਆਪਾਂ ਖੇਮਕਰਨ ਨੂੰ ਜਾਂਦੇ ਹਾਂ ਤੇ ਦੋਸਤੋ ਪਹਿਲਾ ਤਕਰੀਬਨ ਕਿਲੋ ਮੀਟਰ ਦੂਰ ਜਾ ਕੇ ਤੇ ਵੀਰ ਦੀ ਜਿਹੜੀ ਹੈ ਬੈਕ ਆਉਂਦੀ ਹੈ ਫਾਰਮ, ਬਿਲਕੁਲ ਦੋਸਤੋ ਸੜਕ ਦੇ ਉੱਤੇ, ਖੇਮਕਰਨ ਵਾਲੀ ਸੜਕ ਦੇ ਉੱਤੇ। ਕੋਈ ਵੀਰ ਆਪਣੀ ਨੰਬਰ ਤੇ ਲੋਕੇਸ਼ਨ ਲਾ ਕੇ ਵੀ ਆ ਸਕਦਾ, ਨੰਬਰ ਤੇ ਵੀਰ ਨਾਲ ਸੰਪਰਕ ਕਰਕੇ ਜਦੋਂ ਮਰਜ਼ੀ ਆਓ। ਵੀਰ ਦੇ ਕੋਲ ਪਹੂ ਇੱਕ ਦੋ ਹਮੇਸ਼ਾ ਹੀ ਹੁੰਦੇ ਆ, ਕਿਉਂਕਿ ਵਪਾਰ ਦਾ ਕੰਮ ਵੀਰ ਨੇ ਸ਼ੁਰੂ ਕੀਤਾ ਵਾ ਤੇ ਜ਼ਿਆਦਾਤਰ ਦੋਸਤੋ ਗਾਵਾਂ ਹੀ ਵੀਰ ਲਿਆਉਂਦਾ ਵਾ। ਮੱਝਾਂ ਮੁੱਝਾਂ ਦੀ ਵੀਰ ਰੱਖੀਏ ਗਾਂ?
ਹਾਂਜੀ, ਮੱਝਾਂ ਵੀ ਲਿਆਵਾਂਗੇ, ਲਿਆਵਾਂਗੇ ਮੱਝਾਂ ਵੀ, ਮਤਲਬ ਜਿਹੜਾ ਨਗ ਮਿਲਦਾ ਆਪਾਂ ਲੈ ਆਉਂਦੇ ਹਾਂ ਜੀ।
ਠੀਕ ਹੈ ਜੀ। ਠੀਕ ਹੈ ਜੀ।
ਮੱਝ ਮਿਲੇ, ਗਾਂ ਮਿਲੇ, ਹਾਂਜੀ, ਭਾਅ ਨਾ ਮਿਲ ਜੇ ਡੰਗਰ ਨਹੀਂ ਤੇ ਭਾਅ ਨਾ ਵੇਚਣਾ ਪੈਂਦਾ।
ਠੀਕ ਠੀਕ ਹੈ। ਠੀਕ ਠੀਕ।
ਅੱਗੇ ਵੀ ਆਪਾਂ ਪਿਛਲੀ ਵੀਡੀਓ ਦੇ ਵਿੱਚ ਵੀ ਆਪਣੇ ਅੱਧੇ ਘੰਟੇ ਦੇ ਵਿੱਚ ਵਿੱਚ ਚਾਰ ਪੰਜ ਪੰਜ ਪਸ਼ੂ ਸੇਲ ਹੋ ਜਾਂਦੇ।
ਠੀਕ ਹੈ ਜੀ।
ਉਹ ਭਾਅ ਜਾਇਜ਼ ਰੱਖੀਦਾ, ਚੀਜ਼ ਚੰਗੀ, ਜਿਹੜੀ ਚੀਜ਼ ਦੀ ਵਾਧ ਘਾਟ ਹੁੰਦੀ ਥਣਾਂ ਦੀ ਉਹ ਦੱਸ ਕੇ ਦੇਈਦੀ ਹੈ।
ਠੀਕ ਹੈ। ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।